ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਅੱਜ ਕੱਲ Organic ਖਾਦਾਂ ਦਾ ਦੌਰ ਚੱਲ ਪਿਆ, Organic ਸਬਜ਼ੀਆਂ ਦਾ ਦੌਰ ਚੱਲ ਪਿਆ ਹੈ ਤੇ ਚੱਲਿਆ ਇਸ ਕਰਕੇ ਹੈ ਕਿ ਆਪਾਂ ਸਭ ਕੁਝ Organic ਖਾਈਏ ਤਾਂ ਕਿ ਆਪਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਐਸੇ ਕਰਕੇ ਬਾਗਾਂ ਦੇ ਵਿੱਚ, ਖੇਤਾਂ ਦੇ ਵਿੱਚ ਸਬਜ਼ੀਆਂ ਦਾ ਜਿਹੜਾ ਹੈ ਉਹਨਾਂ ਵਿੱਚ Organic ਖਾਦ ਵੀ ਯੂਜ਼ ਹੋਣ ਲੱਗ ਗਈ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਗੰਡੋਆ ਖਾਦ ਹੈਗੀ ਹੈ। ਇਹ ਗੰਡੋਆ ਖਾਦ ਤੁਸੀਂ ਦੇਖੋ ਕਿੰਨੀ ਵਧੀਆ, ਇਹਦੇ 'ਚ ਗੰਡੋਏ ਹੈਗੇ ਆ ਤੇ 2.5 ਮਹੀਨਿਆਂ ਦੇ ਪ੍ਰੋਸੈਸ ਤੋਂ ਬਾਅਦ ਇਹ ਗੰਡੋਏ ਜਿਹੜੇ ਆ ਇਹ ਖਾਦ ਕਨਵਰਟ ਕਰ ਦਿੰਦੇ ਨੇ ਗੋਬਰ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਅਦਿੱਤਿਆ ਫਾਰਮ, ਜੋ ਕਿ ਮੁਕਤਸਰ ਰੋਡ ਦੇ ਉੱਪਰ ਹੈ, ਪਿੰਡ ਗੋਬਿੰਦਗੜ੍ਹ ਦੇ ਵਿੱਚ। ਜਿਹੜਾ ਮਲੋਟ ਰੋਡ ਦਾ ਪੁਲ ਹੈਗਾ, ਉਸ ਤੋਂ ਜਦੋਂ ਤੁਸੀਂ ਗੋਬਿੰਦਗੜ੍ਹ ਨੂੰ ਆਉਂਦੇ ਹੋ ਤਾਂ ਉਸ ਰੋਡ ਉੱਪਰ ਤੁਹਾਨੂੰ ਇਹ ਗੰਡੋਆ ਖਾਦ ਦਾ ਫਾਰਮ ਜਿਹੜਾ ਮਿਲ ਜੇਗਾ। ਬਾਗਾਂ ਵਾਸਤੇ, ਸਬਜ਼ੀਆਂ ਵਾਸਤੇ ਤੇ ਖੇਤਾਂ ਵਾਸਤੇ ਵੀ ਗੰਡੋਆ ਖਾਦ ਬਹੁਤ ਹੀ ਜ਼ਿਆਦਾ ਵਧੀਆ ਹੈ। ਤੁਸੀਂ ਲੈਣ ਵਾਸਤੇ ਸੰਪਰਕ ਕਰ ਸਕਦੇ ਹੋ, ਸਕਰੀਨ ਉੱਪਰ ਨੰਬਰ ਦਿੱਤੇ ਹੋਏ ਆ। ਇੱਥੇ ਨੇ ਫੌਜਾ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਗੰਡੋਆ ਖਾਦ ਤਿਆਰ ਕਿਵੇਂ ਹੁੰਦੀ ਹੈ ਤੇ ਕੌਣ-ਕੌਣ ਇਹਨੂੰ ਯੂਜ਼ ਕਰ ਸਕਦਾ ਹੈ।
ਹਾਂਜੀ, ਮੇਰਾ ਨਾਮ ਫੌਜੀ ਹੈ ਜੀ।
ਠੀਕ ਹੈ ਜੀ। ਅਦਿੱਤਿਆ ਫਾਰਮ 'ਚੋਂ ਤੁਸੀਂ ਕਦੋਂ ਤੋਂ ਕੰਮ ਕਰ ਰਹੇ ਹੋ?
ਅਸੀਂ ਦਿੱਤੇ ਦੇ ਫਾਰਮ ਦੇ ਵਿੱਚ ਜੀ ਮੈਂ 5 ਸਾਲ ਦਾ ਕੰਮ ਕਰ ਰਿਹਾ।
ਠੀਕ ਹੈ ਜੀ।
ਹਾਂਜੀ।
ਇਹ ਗੰਡੋਆ ਖਾਦ ਕਿਵੇਂ ਤਿਆਰ ਕਿਵੇਂ ਹੁੰਦੀ ਹੈ?
ਇਹ ਵੇਖੋ ਜੀ, ਇਹ ਗੋਡਾ ਇਸ ਤਰ੍ਹਾਂ ਤਿਆਰ ਹੁੰਦੀ ਆ ਵੀ ਅਸੀਂ ਪਹਿਲਾਂ ਬੈੱਡ ਬਣਾਉਣੇ ਆ ਜੀ ਇਹਨਾਂ ਦੇ।
ਠੀਕ ਹੈ ਜੀ।
ਫਰਸ਼ ਇੱਟਾਂ ਦਾ ਬੈੱਡ ਬਣਾ ਕੇ ਅਸੀਂ 4 ਫੁੱਟ ਚੌੜਾ, 20 ਫੁੱਟ ਲੰਮਾ ਕਰਦੇ ਹਾਂ।
ਠੀਕ ਹੈ।
ਉਹਦੇ ਵਿੱਚ ਅਸੀਂ ਗਊਸ਼ਾਲਾ ਦੇ ਵਿੱਚੋਂ ਰੇਹ ਲਿਆ ਕੇ ਪਾਉਂਦੇ ਆ, ਰੂੜੀ, ਗੋਹਾ, ਪਿਓਰ ਗੋਹਾ, ਯਾਨੀ ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹ ਸਾਡੇ ਕੋਲੇ 2-2.5 ਮਹੀਨਿਆਂ ਦੇ ਵਿੱਚ ਜੀ ਤਿਆਰ ਹੋ ਜਾਂਦੀ ਹੈ।
ਠੀਕ ਹੈ।
ਸਾਡੇ ਕੋਲੇ ਫੁਹਾਰੇ ਵੀ ਲੱਗੇ ਹੋਏ ਆ।
ਠੀਕ ਹੈ।
ਬਾਕੀ ਅਸੀਂ ਗਰਮੀਆਂ 'ਚ ਮੈਂ 3 ਵਾਰੀ ਪਾਣੀ ਦਿੰਦਾ ਜੀ, ਤੇ ਠੰਡ ਦੇ ਵਿੱਚ ਮੈਂ ਸਵੇਰੇ ਤੇ ਸ਼ਾਮ ਨੂੰ ਦਿੰਦਾ ਸਰਦੀਆਂ 'ਚ।
ਠੀਕ ਹੈ। ਠੀਕ ਹੈ ਜੀ। ਤੇ ਗੰਡੋਏ ਕਿੰਨੇ ਟਾਈਮ ਦੇ ਵਿੱਚ ਤਿਆਰ ਕਰ ਦਿੰਦੇ ਆ ਖਾਦ?
ਇਹ ਹਾਂਜੀ, ਇਹ ਗੰਡੋਈ ਜੀ 2-2.5 ਮਹੀਨੇ ਲੱਗ ਜਾਂਦੀ ਹੈ।
2-2.5 ਮਹੀਨੇ ਲੱਗ ਜਾਂਦੇ ਆ,
ਹਾਂਜੀ, ਉਦੋਂ ਬਾਅਦ ਇਹ ਤਿਆਰ ਹੋ ਜਾਂਦੀ ਹੈ ਜੀ।
ਉਹ ਤੋਂ ਬਾਅਦ ਤਿਆਰ ਹੋ ਜਾਂਦੇ।
ਹਾਂ, ਉਦੋਂ ਬਾਅਦ ਜਦੋਂ ਤਿਆਰ ਹੋ ਜਾਂਦੀ ਹੈ ਫਿਰ ਮੈਂ ਕੱਢ ਲੈਂਦਾ ਜੀ।
ਠੀਕ ਹੈ।
ਕੱਢ ਕੇ ਇਹਦੇ ਨੂੰ ਪਾਸੇ ਕੱਢ ਕੇ ਆਪਦੇ ਜਗ੍ਹਾ ਤੇ ਰੱਖ ਕੇ ਉਦੋਂ ਦੁਬਾਰਾ ਫਿਰ ਮੈਂ ਉਹੀ ਚੀਜ਼ ਫਿਰ ਬਣਾ ਲੈਂਦਾ।
ਠੀਕ ਹੈ। ਠੀਕ ਹੈ। ਕਿਹੜੇ ਕਿਸਾਨ ਤੁਹਾਡੇ ਕੋਲ ਇਹ ਖਾਦ ਲੈ ਕੇ ਜਾਂਦੇ ਨੇ?
ਸਾਡੇ ਮੇਰੇ ਪਿੰਡ ਦੇ ਆਮ ਹੀ ਜ਼ਿਮੀਂਦਾਰ ਜੀ ਲੈ ਕੇ ਜਾਂਦੀ ਹੈ।
ਠੀਕ ਹੈ ਜੀ।
ਬਾਕੀ ਬਾਹਰ ਜਾਂਦੇ ਆ, ਸਰਸਾ ਵੀ ਜਾਂਦੀ ਹੈ, ਹਰਿਆਣੇ ਭਵਾਨੀ ਤੱਕ, ਪਟਿਆਲਾ, ਅੰਬਾਲਾ, ਮੁਕਤਸਰ, ਅੰਮ੍ਰਿਤਸਰ ਤੱਕ ਜਾਂਦੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਵੀ ਜਾਂਦੀ ਹੈ ਇਸ ਟਾਈਮ ਮੌਕੇ ਤੇ, ਹੁਣ ਵੀ ਜਾਂਦੀ ਹੈ।
ਠੀਕ ਹੈ। ਠੀਕ ਹੈ। ਮੇਨ ਕੰਮ ਕੀ ਕੰਮ ਆਉਂਦੀ ਹੈ ਇਹ ਖਾਦ?
ਇਹ ਮੇਨ ਕੰਮ ਇਹ ਆਉਂਦੀ ਹੈ ਜੀ, ਇਹ ਤੁਸੀਂ ਕਣਕ ਬੀਜਣੀ ਹੈ ਤਾਂ ਤੁਸੀਂ ਇਸ ਤੇ ਕਣਕ ਬੀਜ ਲਓ, ਜਿਵੇਂ ਕੋਈ 6 ਕੁਇੰਟਲ ਲਾ ਲਓ ਜਾਂ 5 ਕੁਇੰਟਲ ਲਾ ਲਓ ਕਿੱਲੇ ਦੀ, ਤੁਸੀਂ ਪਾ ਕੇ ਕਣਕ ਬੀਜ ਲਓ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ।
ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਇਹੀ ਕੰਮ ਕਰੂਗੀ ਦੋ ਸੀਜ਼ਨ, ਉਹ ਕਿਸੇ ਚੀਜ਼ ਦੀ ਲੋੜ ਨਹੀਂ।
ਅੱਛਾ, ਪੋਟਾਸ਼ ਪਟੂਸ਼ ਦੀ ਲੋੜ ਨਹੀਂ ਪੈਣੀ। ਠੀਕ ਹੈ।
ਸਾਡਾ ਰੋਜ਼ ਹੀ ਮੇਰੇ ਕੋਲ ਜ਼ਿਮੀਂਦਾਰ ਲੈ ਕੇ ਜਾਂਦੇ ਆ ਜੀ, ਮੈਨੂੰ ਸਾਰਾ ਕੁਝ ਰਿਜ਼ਲਟ ਦੱਸਦੇ ਆ ਇਹਦਾ।
ਠੀਕ ਹੈ। ਠੀਕ ਹੈ।
ਮਤਲਬ ਜੀ ਹਾਈਬ੍ਰਿਡ ਹੀ ਬੂਟੇ ਆਉਂਦੇ ਆ ਤੇ ਇਹਨਾਂ ਤੋਂ ਬਿਨਾਂ ਬੂਟੇ ਤਿਆਰ ਵੀ ਨਹੀਂ ਹੁੰਦੇ ਚੱਜ ਨਾਲ।
ਠੀਕ ਹੈ। ਠੀਕ ਹੈ।
ਤੁਸੀਂ ਸਬਜ਼ੀ ਨੂੰ ਪਾ ਲਓ, ਬਿਲਕੁਲ ਤਿਆਰ ਕਰੂਗੀ।
ਠੀਕ ਹੈ।
ਹਾਂਜੀ, ਬਿਲਕੁਲ ਸਹੀ ਹੈ ਜੀ।
ਬਾਗਾਂ 'ਚ ਵੀ ਸਹੀ ਹੈ।
ਝੋਨੇ ਨੂੰ ਪਾ ਲਓ।
ਠੀਕ ਹੈ।
ਹੁਣ ਜਿਵੇਂ ਆਪਾਂ ਜ਼ਿਮੀਂਦਾਰ ਨੇ ਕਣਕ ਬੀਜ ਰੱਖੀ ਹੈ ਜੀ, ਹੋਰ ਕਣਕ ਹੈ, ਇਹ ਤੁਸੀਂ ਪਾ ਲਓ, ਮੰਨ ਲਓ ਵੀ 1.5 ਕੁਇੰਟਲ ਪਾ ਲਓ, ਇਹਦਾ ਛੱਟਾ ਦੇ ਦਿਓ ਉਗਰੀ ਕਣਕ ਤੇ, ਉਹਦਾ ਰਿਜ਼ਲਟ ਤੁਹਾਨੂੰ ਆਪਣੇ ਆਪ ਮਿਲ ਜੂਗਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ।
ਹਾਂਜੀ। ਬਾਕੀ ਮੇਰਾ ਪਿੰਡ ਗੋਬਿੰਦਗੜ੍ਹ ਹੈ ਜੀ।
ਜੀ,
ਗੋਬਿੰਦਗੜ੍ਹ ਦੇ ਨਾਲ ਹੀ ਸਾਡੇ ਕੋਲੇ Organic ਖਾਦ ਦਾ ਫਾਰਮ ਹੈਗਾ ਜੀ, ਬਿਲਕੁਲ ਸੜਕ ਦੇ ਉੱਤੇ, ਮੁਕਤਸਰ ਰੋਡ ਤੇ।
ਇਹ ਫਾਰਮ ਹੈਗਾ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਫੌਜੀ ਸਿੰਘ ਜੀ ਮੇਰਾ ਨਾਮ, ਪਿੰਡ ਮੇਰਾ ਗੋਬਿੰਦਗੜ੍ਹ ਹੈ।
ਠੀਕ ਹੈ। ਠੀਕ ਹੈ।
ਹਾਂਜੀ।